ਇਹਦੀ ਕੀ ਡਿਮਾਂਡ ਜੀ?
ਇਹਦੀ ਡਿਮਾਂਡ ਤਿੰਨ ਲੱਖ ਤੇ ਚਾਲੀ ਹਜ਼ਾਰ ਲਿਖਿਆ ਸੀ ਇੱਥੇ।
ਤਿੰਨ ਚਾਲੀ ਜੀ।
ਹੂੰ ਅਡਾਲਾ ਅਡਾਲਾ ਜੀ।
ਕਿੰਨਾ?
ਹੁਣ ਨਹੀਂ ਕਹਿੰਦਾ, ਹੁਣ ਡਾਲਾ ਕੋਈ ਡਾਟਾ।
ਚਾਲੀ ਉਡਾ ਦਿਓ ਜੀ। ਠੀਕ ਹੈ ਜੀ।
ਟਰੈਕਟਰ ਦੇਵਾਂਗੇ ਬਾਈ ਇੱਕੋ ਹੀ ਰੇਟ, ਜੈਸ ਜਾਂ ਨੋ, ਦੋ ਲੱਖ ਅੱਸੀ ਹਜ਼ਾਰ ਦਾ।
ਸੱਠ ਹਜ਼ਾਰ ਉਡਾਤਾ ਜੀ।
ਉਹ ਤੂੰ ਲਾ ਲਾ ਹਿਸਾਬ, ਇੰਨੇ ਦਾ ਜੇ ਕੋਈ ਦੇ ਦੇ ਆਪਣੀ ਜ਼ਿੰਮੇਵਾਰੀ ਆ ਵੀਰੇ।
ਹਨਾ? ਠੀਕ ਹੈ ਜੀ।
ਦਸ ਮਾਡਲ ਅਰਜਨ ਸੈਂਟਰ ਗੇਅਰ ਵਾਲਾ। ਲੈ ਬਾਈ ਮਿੱਤਰਾ, ਉਦੋਂ ਬਾਅਦ ਆ ਗਿਆ ਕੋਕਾ ਪੀਸ। ਇੱਕ ਗੱਲ ਦੇਖ ਲੈ, ਹਜੇ ਆਹ ਚੀਜ਼ ਨਹੀਂ ਲਈ ਇਹਦੇ, ਸਭ ਤੋਂ ਵੱਡੀ ਗੱਲ।
ਹੂੰ
ਤੈਨੂੰ ਸਟਾਰਟ ਕਰਕੇ ਦਿਖਾਵਾਂ, ਤੈਨੂੰ ਸਟਾਰਟ ਕਰਕੇ ਦਿਖਾਵਾਂ ਇਹ।
ਰੇਸ਼ ਵਾਲੀ ਸੀਲ
ਕਿਉਂ
ਹੂੰ
ਆਪਦੇ ਦਮ ਤੇ ਟਰੈਕਟਰ ਵੇਚਦਾ ਸ਼ਰਮਾ। ਗਡਾਉਣ ਪੈ ਜਾਣੇ, ਗਡਾਉਣ ਪਾ ਰਿਹਾ ਮੈਂ ਆਪਦਾ, ਕਿਰਾਏ ਤੇ ਨਹੀਂ ਲੈ ਰਿਹਾ, ਆਪਦਾ ਪਾਉਂਗਾ। ਗਡਾਉਣ ਟਰੈਕਟਰਾਂ ਦਾ ਭਰੂਗਾ, ਕਿਉਂ ਮੇਰੇ ਕੋਲ ਇੱਥੇ ਥਾਂ ਦੀ ਕਮੀ ਆ।
ਜੀ।
ਜਿੱਦੇ ਗਡਾਉਣ ਪੈ ਗਿਆ, ਵਾਅਦਾ ਕਰਦਾ ਮੈਂ ਮੇਰੇ ਭਰਾਵਾਂ ਨਾਲ, ਠੀਕ ਹੈ ਗੱਲ। ਰੇਟਾਂ ਵਾਲੀ ਤਾਂ ਆਪਾਂ ਨੇਰੀ ਲਿਆ ਦਾਂਗੇ।
ਹਾਂਜੀ ਹਾਂਜੀ। ਸੋਚੋ
ਤੇ ਕਿਸੇ ਦਾ ਆ ਬਾਈ ਖੜਾ, ਝੂਠ ਨਾ ਮਾਰੀ ਜੱਟਾ।
ਆ ਜਾਓ ਬਾਈ।
ਟਰੈਕਟਰ 'ਚ ਪਰੇਸ਼ਾਨੀ ਆ ਗਈ ਸੀ, ਤੂੰ ਕੀ ਕਿਹਾ ਸੀ ਕਿ ਦਸ ਹਜ਼ਾਰ ਰੁਪਇਆ ਲੱਗਦਾ ਸ਼ਰਮਾ?
ਹਾਂ ਵੀਰੇ, ਮਾੜੀ ਜੀ ਆਈ। ਹਾਂਜੀ
ਮੈਂ ਤੈਨੂੰ ਕੀ ਕਿਹਾ? ਝੂਠ ਨਾ ਮਾਰੀ ਵੀਰੇ।
ਵੀਰੇ, ਇਹਨੇ ਨਾਲ ਦੀ ਸਾਨੂੰ ਕਿਹਾ ਵੀ ਜਿਹੜਾ ਕੰਮ ਹੁੰਦਾ ਕਰਵਾ ਲਾ, ਮੇਰੀ ਜ਼ਿੰਮੇਵਾਰੀ ਹੈ, ਮੈਂ ਪੈਸੇ।
ਅੱਜ ਇਹ ਲਿਫਟ ਪੰਪ ਲੈ ਕੇ ਆਇਆ, ਮੈਂ ਦਿਖਾ ਦੇਣਾ ਆ ਪਿਆ। ਝੂਠ ਜਮਾ ਨਹੀਂ ਮਾਰਨਾ ਬਾਈ ਯਾਰ, ਨਹੀਂ ਤੈਨੂੰ ਕੋਈ ਨਟ ਬਦਲ ਕੇ ਦਿਖਾਵੇ। ਆਹ ਬਾ ਲੈ ਕੇ ਆਇਆ ਇਹ, ਉੱਥੋਂ ਦਿਖਾ ਦੇ ਪੁੱਤ। ਇਹ ਹੈਗਾ ਸੋਨਾਲੀਕਾ ਸੱਤ ਸੌ ਪੰਜਾਹ ਦਾ। ਇਹ ਕਹਿੰਦਾ ਡਾਊਨ ਆ, ਇਹੀ ਕਿਹਾ ਬਾਈ ਤੂੰ?
ਹਾਂ ਵੀਰੇ, ਕਹਿੰਦਾ ਵੀ ਨਵਾਂ ਲੈ ਕੇ ਦੇਵਾਂਗੇ।
ਮੈਂ ਤੈਨੂੰ ਕੀ ਕਿਹਾ ਸੀ? ਤੇ ਫਿਰ ਦੱਸੋ, ਮੈਂ ਤਾਂ ਰੁਪਿਆ ਮੰਗਿਆ?
ਨਹੀਂ ਨਹੀਂ, ਕੋਈ ਰੁਪਈਆ ਨਹੀਂ।
ਆਹ ਹੁੰਦੇ ਆ ਬਾਈ ਯਾਰੀਆਂ ਰੱਖਣੀਆਂ ਤੇ ਐਡੇ ਐਡੇ ਟਰੈਕਟਰਾਂ ਦੇ ਕਰਨੇ ਆ ਵਪਾਰ। ਤੇ ਬਾਈ ਜੀ ਫਿਰ ਦਿਲ ਤਾਂ ਫਿਰ ਪ੍ਰਾਂਤ ਜਿਹੜਾ ਰੱਖਣਾ ਹੀ ਪਊਗਾ।
ਬਿ- ਬਿਲਕੁਲ ਬਾਈ, ਹੈ ਸ਼ਰਮੇ ਦਾ ਬਾਈ ਦਿਲ ਭਰਾ ਜਿੱਦਾਂ ਹੀ ਆ।
ਆਹ ਬਾਈ ਨੂੰ ਟਰੈਕਟਰ ਦਿੱਤਾ ਸੀ ਸੋਨਾਲੀਕਾ ਇੱਕੀ ਮਾਡਲ, ਕਿੰਨੇ ਦਾ? ਪੰਜ ਲੱਖ ਪੱਚੀ ਹਜ਼ਾਰ ਦਾ। ਕਿਉਂ ਜੀ?
ਹਾਂਜੀ,
ਕਹਿੰਦਾ ਦਸ ਹਜ਼ਾਰ ਲੱਗਦਾ ਸ਼ਰਮਾ, ਦਸ ਘਟਾ ਦੇ ਪੰਦਰਾਂ ਰਹਿ ਗਿਆ। ਅੱਜ ਇਹ ਆ ਪ੍ਰੋਬਲਮ ਆ ਗਈ ਇਹਨੂੰ। ਅੱਛਾ, ਤਿੰਨ ਹਜ਼ਾਰ ਪੈਂਤੀ ਸੌ ਦਾ ਇਹ ਆਊਗਾ। ਮੈਂ ਕੋਈ ਚੱਕਰ ਨਹੀਂ। ਕਿੰਨੇ ਦਾ ਰਹਿ ਗਿਆ? ਕੁਛ ਛੋਟ ਵੀ ਕੀਤੀ ਸੀ ਬਾਈ ਨੂੰ, ਤੇਲ ਵੀ ਚੇਂਜ ਕਰਕੇ ਪੰਜ ਲੱਖ ਦਸ ਹਜ਼ਾਰ ਦਾ ਬਣੀ ਰਿਹਾ ਟਰੈਕਟਰ।
ਸਹੀ ਹੈ,
ਇੰਨੇ ਵੀ ਨਹੀਂ ਪੱਲੇ ਪਾਈ ਬਾਈ ਮੇਰੇ। ਮੈਂ ਕਹਿਣਾ ਹੁੰਨਾ ਆ ਚਾਹੀਦੇ ਆ ਤੇ ਆ ਜੇਬ ਨਹੀਂ ਚਾਹੀਦੀ, ਆ ਚਾਹੀਦੇ ਆ।
ਸਹੀ।
ਜੈਲਸੀ ਨਾ ਕਰੋ, ਮੱਚੋ ਨਾ, ਰੀਸ ਕਰੋ, ਕੰਪੀਟੀਸ਼ਨ ਕਰੋ। ਕਹੋ ਕਿ ਬਾਹਮਣ ਪੰਜ ਲੱਖ ਦਾ ਦਿੰਦਾ ਤੇ ਚੱਕੋ ਪੌਣੇ ਚਾਰ ਲੱਖ ਦਾ, ਨਜ਼ਾਰਾ ਫੇਰ ਆ। ਰੇਟ ਐ ਜੇ ਦੇਵਾਂਗੇ ਪੰਜ ਚਾਰ ਟਰੈਕਟਰਾਂ ਦੇ ਸਾਨੂੰ ਵੀ ਨਹੀਂ ਮਿਲਣੇ। ਪਿਛਲੀ ਵੀਡੀਓ 'ਚ ਬੋਲਿਆ ਸੀ ਹਾਉਲੈਂਡ ਦਾ ਰੇਟ ਕਿ ਸਾਨੂੰ ਨਹੀਂ ਮਿਲਣਾ ਉਹ ਰੇਟ, ਤੇ ਸਾਨੂੰ ਮਿਲਦਾ ਵੀ ਨਹੀਂ ਬਈ ਉਹ ਰੇਟ।
ਠੀਕ ਹੈ ਜੀ ਗੱਲ। ਆਉਣ ਦੀ ਖੁਸ਼ੀ 'ਚ ਲਾਸਟ ਤੱਕ ਵੀਡੀਓ ਨਾਲ ਬਣੇ ਰਹੋ, ਪੰਜ ਸੱਤ ਗਿਫਟ ਤੁਹਾਨੂੰ ਦੇਵਾਂਗੇ। ਦੋ ਹਜ਼ਾਰ ਚੌਦਾਂ ਮਾਡਲ ਆ ਵੀਰੇ, ਚਾਰੇ ਟਾਇਰ ਨਵੇਂ ਆ, ਬਿੱਲ ਘਟਾ ਦੂੰ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਗੇਅਰ ਇੰਜਨ ਦਾ ਜੇ ਕੋਈ ਕਮੀ ਹੋਈ ਟਰੈਕਟਰ ਵਾਪਸ ਛੱਡ ਦੇ।
ਠੀਕ ਹੈ ਜੀ।
ਸਾਰਾ ਰੀਜਨ ਵਾਲਾ, ਮਗਰਿਆੜਾਂ ਦੀਆਂ ਛੱਤਾਂ ਤੇ ਮੈਂ ਖੁਦ ਨੇ ਰੰਗ ਮਰਵਾਇਆ।
ਜੀ।
ਡਬਲ ਡਿਸਟ੍ਰੀਬਿਊਟਰ ਆ, ਕੰਪੈਸਿਟੀ ਜੈਕ ਲੱਗਾ ਹੋਇਆ, ਫਾਈਬਰ ਛਤਰੀ ਲੱਗੀ ਹੋਈ ਆ। ਜੇ ਉਤਲੀ ਛੱਤ ਜੀ ਬਦਲਣੀ ਹੋਈ ਬਦਲ ਦੂੰ, ਕੋਈ ਚੱਕਰ
ਉੱਪਰ ਵੀ ਬਾਈ ਮਾਰ ਦਿਓ। ਹਾਂ,
ਨਹੀਂ। ਇੰਜਨ ਦਾ ਤੇਲ ਚੇਂਜ ਕਰਨਾ ਉਹ ਚੇਂਜ ਕਰ ਦੂੰ, ਬੈਟਰੀ ਡੰਡਾ ਫੱਟੀ ਚੇਂਜ ਕਰਨੀ ਆ ਉਹ ਕਰ ਦੂੰਗਾ, ਕੋਈ ਪਰਵਾਹ ਨਹੀਂ।
ਠੀਕ ਹੈ ਜੀ।
ਰੇਟ ਇੰਨੇ ਦਾ ਦੇਵਾਂਗੇ, ਰੇਟ ਇੰਨੇ ਦਾ ਦੇਵਾਂਗੇ, ਕੋਈ ਦੇ ਕੇ ਦਿਖਾਵੇ।
ਲੈ ਵੀ ਟਾਇਰਾਂ ਤੇ ਚੰਗੀ ਜੀ।
ਚਾਰ ਲੱਖ ਅੱਸੀ ਹਜ਼ਾਰ ਡਿਮਾਂਡ। ਅਸ ਕਿੰਨੇ ਦਾ ਲੈ ਚੱਲਣ ਡਿਆ ਕੈਮਰਾ, ਮੈਂ ਨਹੀਂ ਦੱਸਦਾ। ਤੂੰ ਵੱਢ ਕਿੰਨੇ ਵੱਢਦਾ, ਮੈਂ ਨਹੀਂ ਦੱਸਦਾ ਕੀ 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 ਡਾਉਣਾ ਤੂੰ।
ਠੀਕ ਹੈ ਜੀ। ਚਾਲੀ ਹਜ਼ਾਰ ਵੜ ਦਿਓ ਜੀ।
ਚਾਰ ਚਾਲੀ ਕੋਈ ਚੱਕਰ ਨਹੀਂ।
ਜੀ।
ਟਰੈਕਟਰ ਦੇਵਾਂਗੇ ਬਾਈ ਇੱਕ ਇੱਕੋ ਹੀ ਰੇਟ ਚਾਰ ਲੱਖ ਤੀਹ ਹਜ਼ਾਰ ਦਾ, ਚਾਰ ਲੱਖ ਤੀਹ ਹਜ਼ਾਰ ਦਾ ਵੀਰੇ, ਦੇ ਕੇ ਦਿਖਾਇਓ ਕੋਈ।
ਠੀਕ ਹੈ ਜੀ। ਚਾਰ ਤੀਹ ਦਾ ਜੀ। ਜੀ।
ਉਦੋਂ ਬਾਅਦ ਦੂਜਾ ਹਾਉਲੈਂਡ ਆ ਗਿਆ ਪੁੱਤ, ਦੋ ਹਜ਼ਾਰ ਬਾਈ ਮਾਡਲ ਆ ਬਾਈ। ਟਰੈਕਟਰ ਦੇ ਕਲਮ ਲੱਗੀ ਹੋਈ ਦੇਣਦਾਰ ਆ,
ਠੀਕ ਹੈ ਜੀ।
ਕਿਸੇ ਵੀ ਨਟ ਨੂੰ ਚਾਬੀ ਲੱਗੀ ਹੋਈ ਦੇਣਦਾਰ ਆ।
ਠੀਕ ਹੈ ਜੀ।
ਚਾਰੇ ਟਾਇਰ ਨਾਲ ਦੇ ਆ, ਡਬਲ ਡਿਸਟ੍ਰੀਬਿਊਟਰ ਆ, ਕੰਪੈਸਿਟੀ ਜੈਕ ਤਿੰਨ ਸਪੀਡ, ਸਾਈਡ ਕਲੱਚ ਵਾਲਾ ਵੀਰੇ। ਸਾਰਾ ਜੈਨੂਅਨ ਟਰੈਕਟਰ ਆ, ਸੁਪਰ ਪਲੱਸ ਤਰਵੰਜਾ ਐਚ ਪੀ ਵਾਲਾ।
ਠੀਕ ਹੈ ਜੀ। ਤੇ ਸ਼ਰਮਾ ਜੀ, ਡਿਮਾਂਡ ਇਹਦੀ?
ਡਿਮਾਂਡ ਹੈਗੀ ਹੈ ਜੀ ਛੇ ਲੱਖ ਅੱਸੀ ਹਜ਼ਾਰ।
ਛੇ ਅੱਸੀ ਜੀ।
ਦਵਲ ਕੀ ਦਵਲਦਾ
ਇਹਦੇ ਚੋਂ ਕਿੰਨਾ ਡਾਉਂਗੇ ਜੀ?
ਡਾਲਾ ਕੀ ਚਾਲ ਲਾਉਣਾ ਲਾਲਾ ਤੂੰ। ਟਰੈਕਟਰ ਦੇ ਮੈਂ ਵੀਰੇ ਛੇ ਲੱਖ ਤੇ ਚਾਲੀ ਹਜ਼ਾਰ ਦਾ। ਉਦੋਂ ਬਾਅਦ ਆ ਗਿਆ ਪੁੱਤ ਸੋਨਾਲੀਕਾ ਭੋਲੂ, ਦੋ ਹਜ਼ਾਰ ਬਾਈ ਮਾਡਲ ਆ, ਸਟਲ ਗੇਅਰ ਆ, ਤਿੰਨ ਸਪੀਡ ਆ, ਪਿਛਲੇ ਟਾਇਰ ਨਾਲ ਦੇ ਆ, ਮੂਹਰਲੇ ਨਵੇਂ ਆ,
ਠੀਕ ਹੈ ਜੀ। ਹੂੰ ਹੂੰ।
ਤਿੰਨ ਸਪੀਡ ਦੇ ਵਿੱਚ ਆ ਬਾਈ। ਕਿਸੇ ਰੰਗ ਦੀ ਕਲਮ ਲੱਗੀ ਹੋਈ ਦੇਣਦਾਰਾਂ।
ਠੀਕ ਹੈ ਜੀ।
ਏਜੰਸੀ ਚ ਲੈ ਜਾਓ, ਮੀਟਰ ਨੂੰ ਹਿਲਾਇਆ ਹੋਵੇ ਜਾਂ ਚਾਬੀ ਲੱਗੀ ਹੋਵੇ, ਏਜੰਸੀ ਚ ਲੈ ਜਾਓ ਟਰੈਕਟਰ ਤੇ ਜ਼ਿੰਮੇਵਾਰੀ ਆ।
ਠੀਕ ਹੈ ਜੀ।
ਟੌਪ ਮਾਡਲ ਟਰੈਕਟਰ ਹੈ, ਡਬਲ ਡਿਸਟ੍ਰੀਬਿਊਟਰ, ਸਿਕੰਦਰ ਮਾਡਲ ਆ ਜੀ, ਬਾਈ ਮਾਡਲ, ਛੇ ਲੱਖ ਪੰਦਰਾਂ ਹਜ਼ਾਰ ਡਿਮਾਂਡ।
ਇਹਦੇ ਚੋਂ ਤੁਸੀਂ ਆਪ ਹੀ ਡਾਓ ਹੁਣ।
ਡਾਲਾ ਯਾਰ ਕੱਟ ਲਾਲਾ ਚਾ ਤੂੰ।
ਨਹੀਂ ਨਹੀਂ, ਫੇਰ ਵੀ ਯਾਰ ਮੈਂ ਦੋਵਾਂ ਤੇ ਲਾ ਲਿਆ।
ਟਰੈਕਟਰ ਦੇ ਦੂੰਗਾ ਜੀ ਇਹ ਇੱਕੋ ਰੇਟ, ਜੈਸ ਜਾਂ ਨੋ, ਛੇ ਲੱਖ ਤੇ ਸੱਠ ਹਜ਼ਾਰ ਦਾ।
ਛੇ ਸੱਠ ਦਾ ਜੀ।
ਹਾਂਜੀ,
ਠੀਕ ਹੈ ਜੀ। ਲੈ ਵੀ ਟਾਇਰ ਟੂਰ ਚੰਗੀ ਤਰ੍ਹਾਂ ਦੇਖ ਲਿਓ, ਇੰਜਨ ਦੀ ਚਮਕ ਵਗੈਰਾ, ਬਿਲਕੁਲ ਨਵਾਂ ਲੁੱਕ ਟਰੈਕਟਰ ਪਿਆ ਹੋਇਆ।
ਉਦੋਂ ਦਿਖਾ।
ਹਾਂਜੀ ਸ਼ਰਮਾ ਜੀ, ਹੁਣ ਕਿਹੜਾ ਦਿਖਾਓਗੇ ਜੀ?
ਉਦੋਂ ਬਾਅਦ ਆ ਗਿਆ ਭੋਲੂ ਅਰਜਨ,
ਅਰਜਨ ਜੀ।
ਦੋ ਹਜ਼ਾਰ ਦਸ ਮਾਡਲ ਆ, ਐਚ ਆਰ ਨੰਬਰ। ਲਗਭਗ ਆਪਣੇ ਕੋਲੇ ਸਾਰੇ ਹਰਿਆਣਾ ਨੰਬਰ ਹੁੰਦੇ, ਜੇ ਕੋਈ ਪੰਜਾਬ ਹੋਇਆ ਤਾਂ ਮੈਂ ਦੱਸੂਗਾ, ਜਿਹੜਾ ਨਹੀਂ ਬੋਲੂ ਉਹ ਮੰਨ ਲਿਓ ਹਰਿਆਣਾ।
ਹਰਿਆਣਾ ਨੰਬਰ ਜੀ। ਠੀਕ ਹੈ ਜੀ। ਜੀ।
ਠੀਕ ਹੈ ਗੱਲ ਵੀਰੇ, ਸਿਰਫ ਇਕੱਲੇ ਮਗਰਿਆੜਾਂ ਤੇ ਫੁਹਾਰ ਵੱਜੀ ਹੋਈ ਆ, ਬਾਕੀ ਓਰੀਜਨਲ।
ਠੀਕ ਹੈ ਜੀ।
ਮੂਹਰਲੇ ਟਾਇਰ ਨਵੇਂ ਆ, ਬਿੱਲ ਦੇ ਦੂੰ ਜੇ ਲੈਣਾ ਕਿਸੇ ਨੇ। ਜਹਾਜੀ ਪਿਛਲੇ ਹੈਗੇ ਅੱਸੀ ਪਚਾਸੀ ਪੈਸੇ ਟਾਇਰ, ਸਾਰਾ ਓਰੀਜਨਲ ਆ ਟਰੈਕਟਰ। ਇੰਜਨ ਦਾ ਤੇਲ ਮੈਂ ਚੇਂਜ ਕਰਵਾਤਾ ਸੀ।
ਠੀਕ ਹੈ ਜੀ।
ਪਾਵਰ ਸਟੀਅਰਿੰਗ ਦੇ ਵਿੱਚ ਆ, ਸੈਂਟਰ ਗੇਅਰ ਆ ਜੀ, ਛੇ ਸੌ ਪੰਜ ਅਲਟਰਾ, ਦਸ ਮਾਡਲ।
ਜੀ ਜੀ। ਦਸ ਮਾਡਲ ਜੀ। ਤੇ ਇਹਦੀ ਕੀ ਡਿਮਾਂਡ ਜੀ?
ਇਹਦੀ ਡਿਮਾਂਡ ਤਿੰਨ ਲੱਖ ਤੇ ਚਾਲੀ ਹਜ਼ਾਰ ਲਿਖਿਆ ਸੀ ਇਹ ਤੇ।
ਤਿੰਨ ਚਾਲੀ ਜੀ।
ਹੂੰ ਅਡਾਲਾ ਅਡਾਲਾ ਜੀ, ਹੁਣ ਨਹੀਂ ਕਹਿੰਦਾ, ਹੁਣ ਡਾਲਾ ਕੋਈ ਡਾਤਾ।
ਕਿੰਨਾ? ਚਾਲੀ ਉਡਾ ਦਿਓ ਜੀ। ਠੀਕ ਹੈ ਜੀ।
ਟਰੈਕਟਰ ਦੇਵਾਂਗੇ ਬਾਈ ਇੱਕੋ ਹੀ ਰੇਟ, ਜੈਸ ਜਾਂ ਨੋ, ਦੋ ਲੱਖ ਅੱਸੀ ਹਜ਼ਾਰ ਦਾ।
ਸੱਠ ਹਜ਼ਾਰ ਉਡਾਤਾ ਜੀ, ਹੈ ਨਾ ਜੀ?
ਉਹ ਤੂੰ ਲਾ ਲਾ ਹਿਸਾਬ, ਉਹ ਤੂੰ ਲਾ ਹਿਸਾਬ।
ਜੀ।
ਠੀਕ ਹੈ ਜੀ, ਇੰਨੇ ਦਾ ਜੇ ਕੋਈ ਦੇ ਦੇ ਆਪਣੀ ਜ਼ਿੰਮੇਵਾਰੀ ਹੈ ਵੀਰੇ।
ਠੀਕ ਹੈ ਜੀ।
ਦਸ ਮਾਡਲ ਅਰਜਨ ਸੈਂਟਰ ਗੇਅਰ ਵਾਲਾ, ਆਹ ਕੰਡੀਸ਼ਨ ਹੋਵੇ ਤੇ ਲੈ ਵੀ ਲਵਾਂਗੇ ਜਿੰਨੇ ਦਾ ਅਸੀਂ ਦੇਵਾਂਗੇ।
ਠੀਕ ਹੈ ਜੀ।
ਲੈ ਬਾਈ ਮਿੱਤਰਾ, ਉਦੋਂ ਬਾਅਦ ਆ ਗਿਆ ਕੋਕਾ ਪੀਸ,
ਸੋਨਾਲੀਕਾ ਜੀ।
ਸਾਰਾ ਓਰੀਜਨਲ ਦਾ ਟਰੈਕਟਰ। ਟਾਇਰ ਪਿਛਲੇ ਅੱਧੇ ਕਹਿ ਲਾ, ਸੱਠ ਪੈਸੇ ਕਹਿ ਲਾ, ਕੁਛ ਕਹਿ ਲਾ।
ਜੀ।
ਗੇਅਰ ਇੰਜਨ ਦਾ ਓਕੇ ਆ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ। ਕੱਲਾ ਮੂਹਰਲਾ ਬੈਂਪਰ ਰੰਗ ਮੈਂ ਕੀਤਾ, ਹਜੇ ਕਰਨਾ ਇਹ ਕੀਤਾ ਵੀ ਨਹੀਂ ਹਜੇ ਸਮਾਰ ਕੇ ਜੀ।
ਹਾਂਜੀ।
ਚਾਰੇ ਟਾਇਰ ਬਾਈ ਗੁੱਡੀਅਰ ਦੇ ਆ ਤੇ ਆਹ ਸਾਰਾ ਰੰਗ ਸ਼ੋਅ ਦਾ ਨਾ ਓਰੀਜਨਲ ਆ, ਕਿਤੇ ਅਸੀਂ ਕਲਮ ਨਹੀਂ ਲੱਗੀ ਸ਼ੋਅ ਤੇ ਇਹਦੇ ਤੇ ਬਾਡੀ ਲਾਈਨ ਦਾ ਵੀ ਓਰੀਜਨਲ ਆ ਤੇ ਗੇਅਰ ਇੰਜਨ ਦਾ ਬਹੁਤ ਵਧੀਆ ਟਰੈਕਟਰ ਆ।
ਜੀ। ਸੀਲਾਂ ਸੂਲਾਂ ਚੰਗੀ ਤਰ੍ਹਾਂ ਦੇ।
ਇੱਕ ਗੱਲ ਦੇਖ ਲੈ, ਹਜੇ ਆਹ ਚੀਜ਼ ਨਹੀਂ ਲਈ ਇਹਦੇ, ਸਭ ਤੋਂ ਵੱਡੀ ਗੱਲ।
ਹੂੰ।
ਤੈਨੂੰ ਸਟਾਰਟ ਕਰਕੇ ਦਿਖਾਵਾਂ, ਤੈਨੂੰ ਸਟਾਰਟ ਕਰਕੇ ਦਿਖਾਵਾਂ ਇਹ ਕਿਉਂ।
ਰੇਸ਼ ਵਾਲੀ ਸੀਲ
ਦੋ ਹਜ਼ਾਰ ਮਾਡਲ ਆ, ਹਾਂਜੀ, ਹਰਿਆਣਾ ਨੰਬਰ ਆ, ਪੇਜਾਂ ਵਾਲੀ ਕਾਪੀ ਆ।
ਦੋ ਹਜ਼ਾਰ ਜੀ। ਠੀਕ ਆ।
ਟਰੈਕਟਰ ਦੇਵਾਂ ਇੱਕੋ ਰੇਟ
ਕਿੰਨੇ ਜੀ?
ਇੱਕ ਲੱਖ ਪਚਾਨਵੇਂ ਹਜ਼ਾਰ ਦਾ।
ਇੱਕ ਪਚਾਨਵੇਂ ਦਾ ਜੀ।
ਹਾਂਜੀ, ਤੇਰੀ ਵੀਡੀਓ ਦੇਖ ਕੇ ਆ ਜੇ ਮਾਨ ਸਨਮਾਨ ਹੋਰ ਕਰ ਦਿਓ। ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ, ਪੇਜ ਨੂੰ ਕਰ ਲਿਓ ਫੋਲੋ। ਕੀ ਨਾਂ ਪੇਜ ਆਪਣੇ?
Mandeep Tractors.
Mandeep Tractors. ਤੇ ਬੇਨਤੀ ਹੱਥ ਬੰਨ੍ਹ ਕੇ ਇਹੀ ਆ ਤੇ ਸਕਰੀਨਸ਼ਾਟ ਜ਼ਰੂਰ ਲੈ ਕੇ ਆਇਓ, ਕਿਉਂ ਤੁਹਾਨੂੰ ਵੀ ਥੋੜਾ ਬਹੁਤਾ ਫਰਕ ਪੈ ਜਾਊਗਾ ਤੇ ਬਾਈ ਨੂੰ, ਵੀਡੀਓ ਬਣਾਉਣ ਵਾਲੇ ਨੂੰ ਬੈਨੀਫਿਟ ਜ਼ਰੂਰ ਮਿਲੂਗਾ।
ਬੈਨੀਫਿਟ ਮਿਲੂਗਾ ਜੀ।
ਇਹੀ ਬੇਨਤੀ ਹੈ, ਸ਼ਾਰਟ ਸਕਰੀਨ ਜ਼ਰੂਰ ਲਿਓ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।